ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਹਾਂਜੀ, ਜਿਹੜੀ ਅੱਜ ਦੀ ਇਹ ਮੀਟਿੰਗ ਕੀਤੀ ਆ, ਇਹ ਕਿਸ ਸੰਬੰਧ 'ਚ ਕੀਤੀ ਆ ਤੇ ਕਿਹੜੀ ਜਥੇਬੰਦੀ ਵੱਲੋਂ ਕੀਤੀ ਗਈ ਆ?
ਅੱਜ ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਵੱਲੋਂ, ਜਿਹੜਾ ਬਠਿੰਡਾ ਜ਼ੋਨ ਆ, ਉਹਦੇ ਵੱਲੋਂ ਮੀਟਿੰਗ ਕੀਤੀ ਗਈ ਆ ਤੇ ਮੀਟਿੰਗ 'ਚ ਫੈਸਲਾ ਕੀਤਾ ਗਿਆ ਕਿ ਲਗਾਤਾਰ ਜਿਹੜੀ ਪੰਜਾਬ ਸਰਕਾਰ ਆ, ਜਿਹੜੇ ਪੰਜਾਬ ਦੇ ਆਊਟਸੋਰਸ ਮੁਲਾਜ਼ਮ ਆ, ਇਨਲਿਸਟਮੈਂਟ ਮੁਲਾਜ਼ਮ ਆ, ਉਹਨਾਂ ਦਾ ਮਸਲਾ ਹੱਲ ਕਰਨ ਦੀ ਥਾਂ ਲਗਾਤਾਰ ਸੰਘਰਸ਼ ਦੇ ਜ਼ੋਰ ਚੌਵੀ ਮੀਟਿੰਗਾਂ ਜੋ ਲਈਆਂ, ਚੌਵੀਆਂ ਮੀਟਿੰਗਾਂ ਕਰਨ ਤੋਂ ਭੱਜੀ ਹੈ ਸਰਕਾਰ। ਤੇ ਆਊਟਸੋਰਸ ਮੁਲਾਜ਼ਮ ਹਰੇਕ ਵਿਭਾਗ 'ਚ ਆਪਦਾ ਜਿਹੜਾ ਡਿਊਟੀ ਆ ਉਹ ਨਿਭਾ ਰਿਹਾ ਤੇ ਬਦਲੇ 'ਚ ਇਹਨਾਂ ਨੂੰ ਦਸ ਦਸ ਹਜ਼ਾਰ ਰੁਪਏ ਦਿੱਤਾ ਜਾ ਰਿਹਾ। ਨਾ ਕੋਈ ਪੈਨਸ਼ਨ ਦਾ ਪ੍ਰਬੰਧ ਆ, ਨਾ ਕੋਈ ਯੋਗ ਤਨਖਾਹ ਦਾ ਪ੍ਰ- ਪ੍ਰਬੰਧ ਆ। ਤੇ ਇੱਕ ਪਾਸੇ ਮੁੱਖ ਮੰਤਰੀ ਵੱਡੀਆਂ ਵੱਡੀਆਂ ਡੀਂਗਾਂ ਮਾਰਦਾ ਵੀ ਅਸੀਂ ਬਿਆਲੀ ਹਜ਼ਾਰ ਮੁਲਾਜ਼ਮਾਂ ਨੂੰ ਰੁਜ਼ਗਾਰ ਦਿੱਤਾ, ਜਦ ਕਿ ਜਿਹੜੇ ਪੰਜਾਬ ਦੇ ਆਊਟਸੋਰਸ ਮੁਲਾਜ਼ਮ ਆ, ਉਹ ਇਨਲਿਸਟਮੈਂਟ ਮੁਲਾਜ਼ਮ ਆ, ਉਹ ਨਿਗੂਣੀਆਂ ਤਨਖਾਹਾਂ ਤੇ ਕੰਮ ਕਰਨ ਨੂੰ ਮਜਬੂਰ ਆ। ਇਹ ਸਰਕਾਰ ਜਦੋਂ ਵੋਟਾਂ ਸੀਗੀਆਂ, ਜਦੋਂ ਸਰਕਾਰ ਹਜੇ ਸੱਤਾ 'ਚ ਨਹੀਂ ਆਈ ਸੀ, ਉਦੋਂ ਇਹ ਭਗਵੰਤ ਮਾਨ ਬਹੁਤ ਅ, ਬਿਆਨ ਦਿੰਦਾ ਸੀ ਪੰਜਾਬ ਦੇ ਆਊਟਸੋਰਸ ਇਨਲਿਸਟਮੈਂਟ ਮੁਲਾਜ਼ਮਾਂ ਵਾਲੇ ਬਾਰੇ ਤੇ ਕਹਿੰਦਾ ਸੀ ਸਰਕਾਰੀ ਅਦਾਰੇ ਜਿਹੜੇ ਚੱਲਣੇ ਚਾਹੀਦੇ ਆ। ਅੱਜ ਉਹੀ ਮੁੱਖ ਮੰਤਰੀ ਜਿਹੜੀ ਨਿੱਜੀਕਰਨ ਦੀ ਪਾਲਿਸੀ ਆ ਉਹ ਲਾਗੂ ਕਰ ਰਿਹਾ, ਚਿੱਪਾਂ ਵਾਲੇ ਮੀਟਰ ਲਾਏ ਜਾ ਰਹੇ ਆ, ਖਾਲੀ ਅਸਾਮੀਆਂ ਖਤਮ ਕੀਤੀਆਂ ਜਾ ਰਹੀਆਂ ਤੇ ਜਿਹੜੇ ਪੰਜਾਬ ਦੇ ਆਊਟਸੋਰਸ ਮੁਲਾਜ਼ਮ ਆ ਉਹਨਾਂ ਦੀ ਗੱਲ ਜਿਹੜੀ ਸੁਣਨ ਤੋਂ ਇਨਕਾਰੀ ਆ ਮੁੱਖ ਮੰਤਰੀ। ਇਸ ਕਰਕੇ ਅੱਜ ਦੀ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਵੀ ਅਸੀਂ ਗਿੱਦੜਬਾਹੇ ਪਿੰਡਾਂ 'ਚ ਜਿਹੜੇ ਮਾਰਚ ਆ ਉਹ ਅਠਾਈ ਤੇ ਤੀਹ ਤਰੀਕ ਨੂੰ ਉਹ ਕਰਾਂਗੇ ਤੇ ਇਸ ਸੰਘਰਸ਼ ਨੂੰ ਹੋਰ ਤੇਜ਼ ਤੇ ਤਿੱਖਾ ਕਰਾਂਗੇ ਤੇ ਜਿੱਥੇ ਵੀ ਮੁੱਖ ਮੰਤਰੀ ਆਉਂਦਾ ਉਹਨਾਂ ਕਾਲੀਆਂ ਝੰਡਿਆਂ ਨਾਲ ਵਿਰੋਧ ਪ੍ਰਦਰਸ਼ਨ ਕਰਾਂਗੇ।